ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਲੈ ਮਿੱਤਰੋ, ਕੱਟੀਆਂ ਜਦੋਂ ਚੱਕ ਗਈ, ਆਪਣਾ ਨੰਬਰ ਦੇਖੋ ਕਿਵੇਂ ਆਉਂਦਾ ਹੁਣ। ਆ ਗਿਆ ਆਪਣਾ ਕੱਟਾ, ਖੀਰਾ ਕੱਟਾ ਹੈ। ਦੇਖੋ ਬਾਬਾ ਸੁੱਖ ਰੱਖੇ ਕੀ ਬਣਦਾ, ਪਰਮਾਤਮਾ ਮਿਹਰ ਕਰੇ ਸਾਰਿਆਂ ਦੇ। ਜਾਨਵਰ ਬਹੁਤ ਟੌਪ ਦੇ ਇੱਥੇ। ਪਰੇ ਹੋ ਜਾ ਬਾਈ, ਪਰੇ ਹੋ ਜਾ, ਪਰੇ ਹੋ ਜਾ ਬਾਈ ਯਾਰ। ਬਾਕੀ ਸਾਰਿਆਂ ਦੇ ਦੰਦ ਟੌਪ ਦੇ ਆ, ਵਾਹਿਗੁਰੂ ਮਿਹਰ ਕਰੇ। ਤੇ ਕੱਟੀਆਂ ਦਿਖਾਉਣੇ ਹੁਣ ਤੁਹਾਨੂੰ ਕਿਹੜਿਆਂ ਦੇ ਫੁੱਲ ਵਾਹਿਦਾ। ਜੱਜ ਸਾਹਿਬਾਨ ਆ ਗਏ ਕੱਟਿਆਂ ਕੋਲੇ। ਆਹ ਦੇਖ ਲਓ ਖੀਰਾ, ਬਾਕੀ ਦਿਖਾਉਣੇ ਆ ਤੁਹਾਨੂੰ ਸਾਰਾ ਜਾਨਵਰ। ਲੈ ਬਹਿ ਗਈ ਮਿੱਤਰੋ ਆਪਣੀ ਰਾਣੀ ਸੁੰਦਰਾ।
ਜ਼ਿਆਦਾ ਇਕੱਠ ਨਾ ਕਰੋ। ਇੱਕ ਖੀਰੀਆਂ ਝੋਟੀਆਂ ਵਾਲਿਆਂ ਨੂੰ ਬਾਈਆਂ ਨੂੰ ਬੇਨਤੀ ਆ, ਜਦੋਂ ਵੀ ਕੋਈ ਨਤੀਜਾ
ਓਏ, ਤੇ ਨਾਂ ਕੀ ਹੈ ਇਹਦਾ? ਲਾਡੋ ਹੈ, ਲਾਡੋ ਲਿਖਿਆ ਹੋਣਾ ਸੀ ਕੰਜਰ ਦੇ ਉਹਦੇ, ਲਿਖਿਆ ਹੋਣਾ ਸੀ, ਭੁੱਲ ਗਿਆ।
ਆ ਜਾਂਦਾ, ਆਪਣਾ ਪ੍ਰੂਫ, ਆਪਣਾ ਨਾਂ ਅੱਡੇ ਸਰਟੀਫਿਕੇਟ ਭਰਦੇ ਆ, ਪਤਾ ਟਿਕਾਣਾ ਜ਼ਰੂਰ ਨੋਟ ਕਰਵਾ ਕੇ ਜਾਇਓ।
ਹਾਂ, ਕਈ ਵਾਰ ਸ਼ੌਂਕੀ ਬੰਦਾ ਪੁੱਛ ਲੈਂਦਾ। ਲਾਡੋ ਤੇ ਮਿੱਤਰੋ ਲਾਡੋ, ਦੇਖੋ ਹੁਣ ਕੀ ਨੰਬਰ ਮਿਲਦਾ ਵਿਚਾਰੀ ਦਾ।
ਖੀਰੀਆਂ ਝੋਟੀਆਂ ਵਾਲਿਆਂ ਨੂੰ ਅਤੇ ਖੀਰੇ ਕੱਟਿਆਂ ਵਾਲਿਆਂ ਨੂੰ, ਸਾਰੇ ਪਸ਼ੂ ਪਾਲਕ ਵੀਰਾਂ ਨੂੰ ਆ, ਜਿਨ੍ਹਾਂ ਦਾ ਕੋਈ ਵੀ ਜਾਨਵਰ ਪੋਜੀਸ਼ਨ ਹਾਸਲ ਕਰਦਾ, ਉਹ ਆਪਣਾ ਐਡਰੈਸ ਵਗੈਰਾ ਸਾਰਾ ਕੁਝ ਇੱਥੇ ਲਿਖਾ ਕੇ ਜਾਵੇ।
ਬਾਕੀ ਦਿਖਾਉਣੇ ਆ ਭਰਾਵੋ ਕਿਹੜੇ ਨੰਬਰ ਤੇ ਆਉਂਦੀ ਹੈ, ਕਿਹੜੀ ਕਿਹੜੇ ਤੇ ਆਉਂਦੀ ਹੈ।
ਵਾਰ-ਵਾਰ ਸਾਨੂੰ ਦੁਬਾਰੇ ਅਨਾਉਂਸਮੈਂਟ ਕਰਨੀ ਪੈਂਦੀ ਆ।
ਬਾਕੀ ਦਿਖਾਉਣੇ ਉਧਰ ਆ ਕੇ ਕੱਟੇ ਬਹੁਤ ਟੌਪ ਦੇ ਆਈ ਜਾਂਦੇ ਆ ਹਜੇ, ਕੱਟੇ ਬਹੁਤ ਜ਼ਿਆਦੇ ਆ,
ਤੇ ਬਾਕੀ ਜੋ ਵਾਧੂ ਵੀਰ ਆ ਯਾਰ, ਪਲੀਜ਼ ਪ੍ਰਬੰਧਕਾਂ ਵੱਲੋਂ ਬੇਨਤੀ ਆ ਵੀ ਯਾਰ।
ਬਹੁਤ ਵੱਡਾ ਮੇਲਾ। ਬਾਕੀ ਤੁਹਾਨੂੰ ਦਿਖਾਉਣੇ ਆ ਸਾਰਾ, ਕਿਹੜੀ ਕਿਹੜੇ ਨੰਬਰ ਤੇ ਆਉਂਦਾ, ਕਿਹੜੇ ਕਿਹੜੇ ਦਾ ਕੱਟਾ ਕਿਹੜਾ, ਸਾਰਾ ਦਿਖਾ ਦੇਂਗਾ ਸ਼ਾਮ ਤੱਕ। ਲੈ ਮਿੱਤਰੋ ਲਾਗੇ ਝੋਟੀਆਂ ਲਾਈਨ ਚਲਾਉਣ। ਹੁਣ ਦੇਖੋ ਕਿਹੜੀ ਨੂੰ ਕਿਹੜਾ ਨੰਬਰ ਮਿਲਦਾ ਤੇ ਕਿਹੜੀ ਨੂੰ ਕਿਹੜਾ ਮਿਲਦਾ। ਬਾਕੀ ਕਰਾਵਾਂਗੇ ਤੁਹਾਡੀ ਗੱਲਬਾਤ ਪਹਿਲੇ ਦੂਜੇ ਤੀਜੇ ਵਾਲੇ ਨਾਲ। ਹੌਲੀ ਲਈ ਚੰਗਾ ਲਿਆਉਣੀ ਪੈਗੀ। ਦੇਖੋ ਕੀ ਬਣਦਾ ਤੇ ਕਿੰਨਾ ਨੰਬਰ ਆਉਂਦਾ। ਕਿਹੜਾ ਲਾਈਨ ਬਾਰ ਤੇ ਖੜਾਉਣਗੇ ਸਾਰੀਆਂ ਕੱਟੀਆਂ।
ਬਾਈ ਜੀ, ਰਿਜ਼ਲਟ ਅਨਾਉਂਸ ਕਰਨ ਲੱਗਿਆ, ਥੋੜਾ ਦੂਰੀ ਰੱਖਿਓ ਬਣਾ ਕੇ ਵੀਰ ਬਣ ਕੇ, ਤੁਹਾਡੇ ਕੋਲੇ ਆਉਣੇ ਨੇ ਸਾਰੇ ਪਸ਼ੂ।
ਇਹ ਦੇਖੋ
ਸੋ 150 ਲਿਸਟ ਕਿੱਥੇ ਆ?
ਪਹਿਲਾ ਨੰਬਰ ਆਇਆ, ਪਹਿਲਾ ਆ ਗਿਆ।
ਮਿਸਟਰ ਬਾਬਰਾ। ਲਓ ਜੀ, ਜਿਹੜੀ ਪਹਿਲੀ ਝੋਟੀ ਆ, ਇਹਦਾ ਟੋਕਨ ਨੰਬਰ ਹੈ ਜੀ 1127, ਵੀਰਪਾਲ ਸਿੰਘ ਸਨ ਆਫ ਮੰਗਾ ਸਿੰਘ, ਰਾਮਗੜ੍ਹ ਲੁਧਿਆਣਾ ਜੀ।
ਰਾਮਗੜ੍ਹ ਲੁਧਿਆਣੇ ਦੀ ਪਹਿਲੇ ਨੰਬਰ ਤੇ ਆ ਗਈ ਭਰਾਵੋ ਝੋਟੀ।
ਬਹੁਤ ਮਿਹਨਤ ਰਹੀ ਹੈ ਪਸ਼ੂ ਪਾਲਕ ਦੀ, ਬੜਾ ਜ਼ੋਰ ਲਾ ਕੇ ਚੀਜ਼ ਤੇ,
ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਵੀਰਾਂ ਦੀ ਮਿਹਨਤ ਹੈ।
ਤੇ ਬਹੁਤ ਬਹੁਤ ਮੁਬਾਰਕਾਂ।
ਲੁਧਿਆਣਾ ਬਾਈ, ਲੁਧਿਆਣਾ ਸ਼ਹਿਰ, ਪਿੰਡ ਕਿਹੜਾ ਬਾਈ?
ਦੂਸਰਾ ਨੰਬਰ ਜੀ 889 ਨੰਬਰ, 889 ਨੰਬਰ, ਗੁਰਵਿੰਦਰ ਸਿੰਘ son of Gurnam Singh,
ਅੱਛਾ ਚੱਲ ਵਧਾਈ ਭਰਾਵਾ।
ਭਾਈ ਕਿਹੜੇ ਸੀਮਨ ਦੀ ਹੈ?
Mansa.
ਇਹ ਜੀ 26 ਮਹੀਨੇ ਦੀ ਹੋਈ ਆ।
ਇੰਟਰਵਿਊ ਬਾਅਦ ਚ ਕਰ ਲਿਓ, ਇੰਟਰਵਿਊ ਸਾਈਡ ਤੇ ਕਰ ਲਿਓ ਯਾਰ।
फर्स्ट एरिया देखें भाई, आप लोगों को दिखा देते हैं एक बार।
ਬਹੁਤ ਮੁਬਾਰਕਾਂ ਬਾਈ। ਆ ਖੜੇ ਆਓ ਇੱਥੇ ਲਾਈਨ ਤੇ, ਤੇ ਇੱਕ ਤੀਸਰਾ ਨੰਬਰ ਵੀ ਆਉਣਾ ਉਹਨਾਂ ਦਾ।
ਆ ਗਿਆ ਪਹਿਲਾ ਨੰਬਰ ਭਰਾਵੋ।
2 ਨੰਬਰ ਹੈਗਾ ਜੀ 899 ਗੁਰਵਿੰਦਰ ਸਿੰਘ।
ਓਏ ਆ ਜਾਓ ਭਾਈ ਇੱਧਰ, 2 ਨੰਬਰ ਵਾਲੀ।
ਕੀ ਨਾਮ ਬਾਈ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ ਬਾਈ?
ਰਾਜ ਰਾਣਾ ਪਿੰਡ ਆ ਜੀ।
ਰੱਬ ਦਾ ਵਧਾਈ ਭਰਾ ਪਹਿਲਾਂ ਤੈਨੂੰ। ਰਾਜ ਰਾਣਾ ਇੱਧਰ ਬਾਈ?
ਰਾਜ ਰਾਣਾ ਸਿੰਘ ਰੋਡ ਕੋਲੇ।
ਅੱਛਾ, ਸਾਡੇ ਗਵਾਂਢੀ ਹੈਗੇ sardulgarh ਦੇ ਨਾਲ ਹਨਾ। ਚੱਲ ਵਧਾਈਆਂ ਭਰਾਵਾ, ਪਰਮਾਤਮਾ ਮਿਹਰ ਕਰੇ ਨਾ। 1470 10 ਦੀ ਆ ਗਈ ਭਰਾਵੋ ਦੂਜੇ ਨੰਬਰ ਤੇ, ਪਿੰਡ ਰਾਜ ਰਾਣਾ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਮਾਨਸਾ ਜੀ, ਮਾਨਸਾ ਜ਼ਿਲ੍ਹਾ, ਤਹਿਸੀਲ sardulgarh ਬਾਈ। ਧੰਨਵਾਦ ਬਾਈ, ਵਧਾਈ ਭਰਾਵਾ ਤੈਨੂੰ ਬਹੁਤ ਬਹੁਤ, ਪਰਮਾਤਮਾ ਮਿਹਰ ਕਰੇ।
ਸੋ ਬਹੁਤ ਮੁਬਾਰਕਾਂ। ਤੀਸਰਾ ਨੰਬਰ ਜੀ 255 ਨੰਬਰ ਮਨਜਿੰਦਰ ਸਿੰਘ son of Gurpreet Singh.
ਤੁਹਾਡੇ ਮੋਬਾਈਲ ਤੇ ਖਿੱਚਣੀ ਹੈ ਕਿ ਖਿਚਾ ਲਓ ਯਾਰ, ਇਹ ਦਿਨ ਕਿਤੇ ਆਉਂਦਾ। ਲੈ ਮੈਂ ਖਿੱਚ ਲੈ ਬਾਈ, ਖੜਾ ਤੇ ਮੈਂ ਤੇਰੀ ਫੋਟੋ ਖਿੱਚ ਦੂੰ ਬਾਈ। ਲੈ ਖਿੱਚ ਯਾਰ ਬਾਈ ਦੀ, ਵਧੀਆ ਘਰੇ ਲਾ ਦੀ ਚੰਗਾ ਵੱਡੀ ਬਣਾ ਕੇ। ਦੂਜਾ ਨੰਬਰ ਆ ਬਾਈ ਦਾ, ਪਿੰਡ ਰਾਜ ਰਾਣਾ, ਆਪਣੇ ਗੁਆਂਢੀ ਆ ਗਏ। ਇਧਰੋਂ ਖੜ ਕੇ ਖਿੱਚ ਲੈ ਬਾਈ, ਇਹਦੇ ਕੋਈ ਝਾਕ ਤੇਰਾ ਮੋਬਾਈਲ ਆ ਸੀ। ਉਹ ਬਾਈ ਦੀ ਪਰਲੇ ਦੀ ਵੀ ਆ ਜਾ ਬਾਈ। ਉਹ ਬਾਈ ਝੋਟੀ ਵਾਲਾ ਛੋਟਾ ਮੋਬਾਈਲ ਆ, ਫੋਟੋ ਖਿਚਾ ਲਾ। ਕਰਨਾ ਮਾੜਾ ਫਰਕ ਕਰ ਦੇ ਬਾਈ। ਰਾਜ ਰਾਣੇ ਤੋਂ ਆਪਣੇ ਗੁਆਂਢੀ ਹੈ, ਸਾਡਾ ਪਿੰਡ ਰੋਡ ਕੀ ਹੈ ਬਾਈ। ਆ ਗਈ ਆਪਣੀ ਕੱਟੀ ਆ ਬੈਠੀ। ਮਿਲਦੇ ਚੰਗਾ, ਤੂੰ ਜਾਂਦੇ ਤਾਂ ਨਹੀਂ ਹਜੇ?
ਨਹੀਂ, ਅਸੀਂ 61 62 ਨੰਬਰ ਤੇ ਹੋਰ ਡੰਗਰ ਹੈਗੇ ਸਾਡੇ ਕੋਲ।
ਆਵਾਂਗੇ ਆਵਾਂਗੇ ਚੰਗਾ।
ਜਿਹੜੇ ਜੇਤੂ ਨੇ ਜਾਨਵਰ ਸਾਈਡ ਤੇ ਕਰ ਲਓ ਬਈ। ਚੌਥਾ 975 ਨੰਬਰ 975 ਗੁਰਮੀਤ ਸਿੰਘ son of Sadhu Singh, Maur Mehta,
ਆ ਗਿਆ ਭਰਾਵਾ। 75।
Barnala.
ABC Sheru ਬੋਲਦੀ ਹੈ ਜੀ।
ਕੱਢ ਮੋਬਾਈਲ।
ਚੌਥਾ ਨੰਬਰ।
ਓ ਸ਼ਰਾ, ਓ ਸ਼ਰਾ।
Son of Sadhu Singh, Maur Mehta.
ਆ ਖਿੱਚ ਬਾਈ ਦੀ, ਇਹ ਆਪਣਾ ਮਿੱਤਰ ਪੱਕਾ ਇਹਨਾਂ ਦੋਨਾਂ ਦੀ।
ਬਾਹਰ ਕਰ ਲਓ ਤੇ ਬੜਾ ਹੌਸਲਾ ਡਾਕਟਰ ਸਾਹਿਬਾਨ ਕਰਨੀ ਹੈ ਅਗਲੀ ਰਿੰਗ ਦੀ।
ਲੈ ਝਾਕ ਬਾਈ, ਆ ਤੁਹਾਡਾ ਮੋਬਾਈਲ।
ਸੋ ਬਾਹਰ ਆਓ, ਬਾਹਰ ਜਾ ਕੇ
ਸ਼ੇਰੂ ਬੁੱਲ ਦੀ ਝੋਟੀ ਆ ਬਾਈ, ਤੀਜਾ ਨੰਬਰ ਆ ਤੀਜਾ। ਵਧਾਈ ਭਰਾ ਬਹੁਤ ਬਹੁਤ, ਮਿਲਦੇ ਚੰਗਾ ਬਾਅਦ ਚ। ਹਾਂ, ਬਹੁਤ ਵੱਡਾ ਮੇਲਾ ਕਰਾਇਆ ਭਰਾ, ਵਧੀਆ।
1219, 1219 ਨੰਬਰ ਕੁਲਵਿੰਦਰ ਸਿੰਘ
ਚੌਥਾ ਨੰਬਰ, ਚੌਥਾ।
ਗੁਰਮੀਤ ਸਿੰਘ।
ਪੰਜਵਾਂ ਕਿੱਥੇ ਆ?
को तैयार किया और मेले में पार्टिसिपेट किया भाई, बहुत बहुत धन्यवाद सभी।
ਵਧਾਈਆਂ ਬਾਈ
भाई साहब को भी, सभी को।
ਬਾਈ।
और इतने पशु आए थे, कितने थे?
ਫੋਟੋ ਖਿੱਚੀ ਪੁੱਤ।
100 ਪਲੱਸ।
साइड ਤੇ।
ਦੇਖ ਕੇ ਭਾਈ ਤੇ ਫੋਨ ਤਾਂ ਨਾ ਫੇਂਕੇ ਮੇਰੇ ਯਾਰ।
ਪੰਜਵਾਂ ਨੰਬਰ।
ਬਾਈ ਉਧਰ ਹੀ ਜੁੜੇ।
ਲੈ ਵੀ ਮਨਜਿੰਦਰ ਸਿੰਘ ABC, ਮੈਂ ਪਹਿਲਾਂ ਹੀ ਕਿਹਾ ਸੀ ABC। ਬਹੁਤ ਵਧੀਆ ਜੀ, ਬਹੁਤ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
ਨੰਬਰ 6 1133।
1233।
1133 ਜੀ।
Surinder Kumar son of Gurdev Singh.
ਆ 284 ਆਈ ਹੈ ਅਨੁਲੇ।
ਇਹ ਆ ਗਿਆ ਬਾਈ ਸੱਤਵਾਂ ਨੰਬਰ
ਆ ਦਿਓ ਸੱਤਵਾਂ ਨੰਬਰ।
ਲੈ, ਕਿਹੜੇ ਬੁੱਲ ਦੀ ਹੈ?
ਤਹਿਸੀਲ ਸਰਦੂਲਗੜ੍ਹ।
ਅੱਛਾ, ਠੀਕ ਹੈ ਜੀ, ਠੀਕ ਹੈ। ਅਗਲਾ ਆ ਜਾ ਭਾਈ।
ਅੱਠਵਾਂ ਨੰਬਰ ਹੈਗਾ 817 ਟੋਕਨ ਨੰਬਰ ਆ ਤੇ ਨਾਮ ਹੈਗਾ ਹਰਮਿੰਦਰ ਸਿੰਘ ਸਨ ਆਫ ਗੁਰਦੇਵ
817 ਟੋਕਨ ਨੰਬਰ।
ਰੋਕ ਲਾ ਉਧਰ ਕਿ ਜਾਣੀ ਆ, ਫੋਟੋ ਖਿੱਚਾਂ ਲਿਆ, ਮੋਬਾਈਲ ਕੱਢ,
ਸਿੰਘ। ਇਹ ਜਿਹੜੇ ਵੀ ਯੂਟਿਊਬਰ ਭਰਾ ਵੀਡੀਓ ਬਣਾ ਰਹੇ ਹੋ, ਬਾਹਰਲੇ ਪਾਸੇ ਜਾ ਕੇ ਬਣਾ ਲਓ, ਕਿਉਂਕਿ ਰਿੰਗ ਸ਼ੁਰੂ ਹੋ ਚੁੱਕਿਆ ਹੈਗਾ
ਉਹ ਫੋਟੋ ਖਿੱਚਾਂਗੇ।
ਜਿਹੜੀ ਬਹੁਤ ਸੋਹਣੀ ਝੋਟੀ ਹੈ ਜੀ।
ਤੇ ਤੁਸੀਂ ਬਾਹਰਲੀ ਸਾਈਡ ਜਾ ਕੇ ਬਣਾ ਲਿਓ।
ਇਹ ਕਿਹੜੇ ਦੇ ਬੱਚੇ ਆ ਜੀ?
ਕੋਹੀਨੂਰ ਦੀ ਜੀ।
ਕਿਹੜਾ ਪਿੰਡ ਆ ਬਾਈ?
ਲక్ష్ਮੀ ਡੇਰੀਆਂ ਦੀ
ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ।
ਨੌਵਾਂ ਨੰਬਰ ਹੈਗਾ 291।
ਕੋਹੇ ਨੂਰ ਦੀ ਧੀ ਹੈ ਜੀ, 7ਵੇਂ ਨੰਬਰ ਤੇ।
2 ਮਹੀਨੇ ਦੀ ਗੱਭਣ ਜੀ, 20 ਮਹੀਨੇ 21 ਮਹੀਨੇ ਉਮਰ ਆ ਜੀ।
ਇਹ 2 ਮਹੀਨਿਆਂ ਦੀ ਗੱਭਣ ਹੈ ਜੀ। ਦੇਖੋ, ਬਹੁਤ ਸੋਹਣੀ ਬਿਊਟੀ ਹੈ ਜੀ।
ਬਾਹਰ ਜਾ ਕੇ ਵੀਰੇ ਵੀਡੀਓ ਬਣਾ ਲਓ, ਜਿੰਨੇ ਵੀ ਯੂਟਿਊਬਰ ਭਰਾ ਜਾਂ ਕੋਈ ਵੀਡੀਓ ਬਣਾ ਰਿਹਾ, ਬਾਹਰ ਜਾ ਕੇ ਵੀਡੀਓ ਬਣਾ ਲਿਓ।
ਇਧਰ ਫੋਟੋ ਖਿਚਾ ਲਈ ਨਾ,
ਐ ਚਾਚਾ, ਫੋਟੋ ਖਿੱਚ, ਤੇਰੇ ਵਾਲੇ ਤੋਂ ਵਧੀਆ। ਚਾਚਾ, ਉਧਰ ਖੜ ਮੜਿਆ।
ਬਾਕੀ ਮੈਂ ਤੁਹਾਨੂੰ ਦਿਖਾਉਣਾ ਭਰਾਵਾ ਕਿਹੜੇ ਦਾ ਨੰਬਰ ਰਹਿ ਗਿਆ ਹੋਰ।
ਉੱਥੇ ਬਾਹਰ ਖਿੱਚ ਲੈ। ਉਹ ਇੱਥੇ ਹੀ ਖਿੱਚਦੇ ਆ।
ਬਾਹਰ ਕਿਉਂ ਉੱਧਰ ਲੈ ਆਣਾ ਯਾਰ ਮੜੀ ਯਾਰ।
291 ਨੰਬਰ ਹੈਗਾ ਨੌਵਾਂ ਨੰਬਰ ਤੇ 10ਵਾਂ ਹੈਗਾ
ਆਹ ਝੋਟੀ ਤੇਰੀ? ਇਹ ਕਹਿੰਦੇ ਨੰਬਰ ਤੇਰੀ ਹੈ?
ਸੱਤਵਾਂ
298।
ਇਹ ਤੇਰੀ ਹੈ?
ਲੈ ਕੱਢ ਮੋਬਾਈਲ, ਇਹੀ ਆਪਣੀ।
ਤੇਰੀ ਕਿੱਥੇ ਆ?
ਖੜ ਜਾ, ਤੂੰ ਖੜ।
ਚੰਗੀ ਆ ਝੋਟੀ ਯਾਰ।
ਵੀਰੇ ਸਾਰੇ ਭਰਾ ਬਾਹਰ ਚਲੇ ਜਾਓ, ਇੱਕ ਜਾਨਵਰ ਦੇ ਨਾਲ ਸਿਰਫ ਦੋ ਬੰਦੇ ਚਾਹੀਦੇ ਆ, ਬਾਕੀ ਵੀਰੇ ਸਭੇ ਭਰਾ ਬਾਹਰ ਚਲੇ ਜਾਓ।
ਲੈ ਚਲੋ ਬੰਨ ਲਓ ਚੰਗਾ ਸੇ ਆ ਸੇ ਭਰਾਵੋ।
ਬਾਕੀ ਭਰਾ ਵੀਰੇ ਅੰਦਰ ਨਾ ਖੜੋ, ਕਿਉਂਕਿ ਜੱਜਮੈਂਟ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ ਤੇ ਫਿਰ ਮੁੜ ਕੇ ਤੁਸੀਂ ਕਹਿਣਾ ਵੀ ਗਲਤ ਜੱਜਮੈਂਟ ਹੋ ਗਈ।
ਵਧਾਈ ਭਰਾਵਾ, ਬਹੁਤ ਬਹੁਤ ਵਧਾਈਆਂ, ਵਧਾਈ ਬਾਈ ਬਹੁਤ ਬਹੁਤ। ਬੱਚੇ ਕੋਲ ਤਾਂ ਪੰਜਵਾਂ ਨੰਬਰ।
ਰਿੰਗ ਨੰਬਰ 2 ਦੇ ਵਿੱਚ ਵੀ ਜਿਹੜੇ ਵੀਰ ਵਾਧੂ ਆ, ਪਲੀਜ਼। ਵੀਰੇ ਵਾਧੂ ਬੰਦੇ ਅੰਦਰ ਪਹਿਲਾਂ ਆਓ ਹੀ ਨਾ ਵਾਧੂ ਭਰਾ,
ਲੈ ਭਰਾ ਹੁਣ ਝੋਟਾ ਦਿਖਾਉਣੇ ਆਪਣਾ। ਝੋਟੀਆਂ ਦਾ ਨਿਬੜ ਗਿਆ ਭਰਾ, ਹੁਣ ਝੋਟੇ ਦਿਖਾਉਣੇ ਆ ਕੀ ਬਣਦਾ।
ਬਾਰ ਬਾਰ ਅਨਾਉਂਸਮੈਂਟ ਕਰਨੀ ਪੈਂਦੀ ਹੈ ਸਾਨੂੰ।
ਬਾਬਾ ਸੁੱਖ ਰੱਖਿਆ, ਆ ਗਏ ਝੋਟੇ, ਝੋਟੀਆਂ ਆ ਗਈਆਂ ਨੰਬਰਾਂ 'ਚ। ਹੁਣ ਝੋਟੇ ਦਾ ਕੰਮ ਆਉਂਦਾ। ਆ ਗਿਆ ਆਪਣਾ ਝੋਟਾ, ਝੋਟੀਆਂ ਵਾਲਾ ਗਿਆ ਨਿਬੜ। ਤੁਹਾਨੂੰ ਝੋਟਿਆਂ ਦੀ ਅੱਜ ਵੀਡੀਓ ਦਿਖਾਉਣੇ ਆ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਚੈਨਲ ਨੂੰ ਕਰ ਲਿਓ ਭਰਾਵੋ ਸਬਸਕ੍ਰਾਈਬ। ਭਾਈਆਂ ਨਾਲ ਹੀ ਚੱਲਦਾ ਕੰਮ, ਸਾਰਾ ਮੇਲਾ ਦਿਖਾ ਤੁਹਾਨੂੰ ਘਰੇ ਬੈਠੇ ਨੂੰ।
ਵੀਰੇ ਵਾਧੂ ਭਰਾ ਬਾਹਰ ਚਲੇ ਜਾਓ, ਜਿਹੜੇ ਕੱਟੇ ਨਾਲ ਸਿਰਫ ਦੋ ਬੰਦੇ ਹੋਣ ਉਹ ਰਿੰਗ ਦੇ ਵਿੱਚ ਆਉਣਗੇ, ਜੇ ਤੀਸਰਾ ਬੰਦਾ ਖੜਾ ਹੋਇਆ ਕੋਈ ਕੱਟਾ ਬਿਨਾਂ ਰਿਜ਼ਲਟ ਤੋਂ ਹੀ ਬਾਹਰ ਕੱਢਿਆ ਜਾਊਗਾ ਜੱਜਮੈਂਟ ਦੇ ਬਾਅਦ।
ਬਾਕੀ ਇੱਥੇ ਆਏ ਤਾਂ ਗੱਲ ਹੀ ਬਣ ਜੇ। Sandhu dairy farm sardulgarh। ਧੰਨਵਾਦ ਬਾਈ ਸਾਰੇ ਵੀਰਾਂ ਦਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ, ਮਿਲਦੇ ਆ ਅਗਲੀ ਵੀਡੀਓ 'ਚ। ਇਕੱਠ ਬਹੁਤ ਹੋ ਰਿਹਾ, ਫੁੱਲ ਭਰਿਆ ਪਿਆ। ਆਵੇ ਫਿਰਦੇ ਨਾ ਝੋਟੇ ਗਾਹ ਪਾਉਂਦੇ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਅਗਲੀ ਵੀਡੀਓ 'ਚ ਮਿਲਦੇ ਆ।